ਸਾਰੇ ਗਰੀਬ ਲੋਕ, ਦਬੇ ਕੁਚਲੇ ਲੋਕ, ਸਾਰਿਆਂ ਨੂੰ ਇਕੱਠਿਆਂ ਕਰਕੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਾਜਿਆ ਸੀ। ਤੁਸੀਂ ਅੱਜ ਕਿੱਥੇ ਖੜੇ ਜੇ? ਤੁਸੀਂ ਖਾਲਿਸਤਾਨ ਮੰਗਦੇ ਜੇ, ਖਾਲਸਾ ਰਾਜ ਮੰਗਦੇ ਜੇ। ਅਸੀਂ ਕਹਿੰਦੇ ਵੀ ਖਾਲਸਾ ਰਾਜ ਬਣਨਾ ਚਾਹੀਦਾ, ਪਰ ਇੰਜ ਨਹੀਂ ਖਾਲਸਾ ਰਾਜ ਮਿਲਦਾ।
ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਨੂੰ। ਦੇਖੋ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੋਚ ਜਾਗੀ ਸੀਗੀ, ਉਹਨਾਂ ਨੇ ਸਾਰੇ ਪਰਿਵਾਰ ਦਾ ਲਹੂ ਡੋਲ੍ਹਿਆ ਦੇਸ਼ ਲਈ, ਭਾਰਤ ਦੇਸ਼ ਲਈ। ਬੱਚੇ ਸ਼ਹੀਦ ਕਰਵਾਏ, ਕਿੰਨੇ ਸਿੰਘ ਸ਼ਹੀਦ ਕਰਵਾਏ ਭਾਰਤ ਦੀ ਆਜ਼ਾਦੀ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਵੀ ਜੇ ਤੁਹਾਡੀ ਧੌਣ 'ਚ ਏਡਾ ਵੱਡਾ ਕਿੱਲਾ ਏ, ਤੁਸੀਂ ਅੱਜ ਤੱਕ ਕਿਸੇ ਤੁਹਾਡੇ ਪਰਿਵਾਰ ਦੇ ਜੀਅ ਨੇ ਕਿਤੇ ਚੀਚੀ ਦਾ ਖੂਨ ਡੋਲ੍ਹਿਆ ਹੋਵੇ ਤੇ ਤੁਸੀਂ ਗੱਲ ਕਰਦੇ ਖਾਲਿਸਤਾਨ ਦੀ।
ਬਾਬਾ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਫਿਰ ਫਿਲੌਰ ਦੇ ਵਿੱਚ ਵੀ ਵਾਪਰੀ ਆ, ਕਿਤੇ ਨਾ ਕਿਤੇ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਪੰਨੂ ਸਾਹਿਬ ਵੱਲੋਂ ਜਿਹੜੀ ਜ਼ਿੰਮੇਵਾਰੀ ਉਹ ਵੀ ਲਈ ਗਈ।
ਦੇਖੋ, ਜਿਹੜੀ ਇਹ ਪੰਨੂ ਸਾਹਿਬ ਦਾ ਬਿਆਨ ਹੈ, ਸਾਰਿਆਂ ਨੂੰ ਐਂ ਲੱਗਦਾ ਹੈ ਵੀ ਜਿਹੜਾ ਖਾਲਿਸਤਾਨ ਜਾਂ ਖਾਲਸਾ ਰਾਜ ਦੀ ਗੱਲ ਕਰਨੀ ਹੋਵੇ, ਇਹੋ ਜਿਹਾ ਘਟੀਆ ਬਿਆਨ ਨਹੀਂ ਦੇ ਸਕਦਾ, ਕਿਉਂਕਿ ਇਹ ਤੇ ਇੱਕ ਆਰਐਸਐਸ ਨੇ ਜਿਵੇਂ ਬਿਆਨ ਦਵਾਇਆ ਹੁੰਦਾ ਉਹਦੇ ਕੋਲ, ਬ੍ਰਾਹਮਣਵਾਦੀ ਸੋਚ, ਮਨੂਵਾਦ, ਪੁਰਾਣੇ ਸਿਧਾਂਤ, ਉਹ ਚੀਜ਼ ਦੇ ਨਾਲ ਬਿਆਨ ਦਵਾਇਆ ਆਰਐਸਐਸ ਗੁਰੂ ਵੀ ਜਿਵੇਂ ਆਰਐਸਐਸ ਹੈ ਵੀ ਉਹਦੇ ਤੇ।
ਹੂੰ
ਦੇਖੋ, ਇਹ ਬਿਆਨ ਸ਼ੋਭਾ ਨਹੀਂ ਦਿੰਦਾ। ਪਹਿਲੋਂ ਥੋੜ੍ਹਾ ਚਿਰ ਪਹਿਲੋਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਸੀ, ਤੁਸੀਂ ਜੀ ਵੇਦ ਕਰਨ ਵੇਦ ਕਰਨ ਜਪਦੇ ਜੇ। ਉਸੇ ਆਧਾਰ ਤੇ ਇਹਨੇ ਬਿਆਨ ਦਿੱਤਾ ਵੀ ਉਹ ਰਾਖਸ਼ ਸੀਗਾ, ਉਹਦੀਆਂ ਮੂਰਤੀਆਂ ਤੋੜ ਦਿਓ ਪੰਜਾਬ 'ਚ। ਮੂਰਤੀਆਂ ਤੋੜਨੀਆਂ ਕਹਿਣ ਦੇ ਨਾਲ ਨਹੀਂ ਟੁੱਟਦੀਆਂ, ਜੇ ਕੋਈ ਚੰਗੇ ਕੰਮ ਕਰੋ। ਅਸੀਂ ਹੁਣ ਦੋ ਸਾਲ ਹੋ ਗਏ ਆ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਬੰਦੀ ਸਿੰਘਾਂ ਦੀ ਗੱਲ ਚੱਲਦੀ ਪਈ ਹੈ। ਦੋ ਸਾਲ 'ਚ ਕਿਤੇ ਪੰਨੂ ਸਾਹਿਬ ਦਾ ਇੱਕ ਵੀ ਬਿਆਨ ਉਹਨਾਂ ਦੇ ਹੱਕ 'ਚ ਨਹੀਂ ਆਇਆ, ਨਾਲ ਕਿ ਉਹਨਾਂ ਲਈ ਕਿੱਡੀ ਵੱਡੀ ਪੰਜਾਬ ਦੀ ਕੁਰਬਾਨੀ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਤੁਸੀਂ ਗੱਲ ਕਰਨੀ ਆ, ਬੰਦੀ ਸਿੰਘਾਂ ਦੀ ਗੱਲ ਕਰੋ, ਜਿਨ੍ਹਾਂ ਨੇ ਇਸ ਦੇਸ਼ ਲਈ, ਪੰਜਾਬ ਦੀ ਆਜ਼ਾਦੀ ਲਈ ਲਾ ਲਓ, ਉਸ ਟਾਈਮ ਦੀ ਲਹਿਰ ਦੇ ਵਿੱਚ ਕਿੱਡਾ ਵੱਡਾ ਕੰਮ ਕੀਤਾ ਭਾਈ ਜਗਤਾਰ ਸਿੰਘ ਹਵਾਰੇ ਹਰਾਂ ਨੇ, ਭਾਈ ਦਿਲਾਵਰ ਸਿੰਘ ਜਿਹੜੇ ਬੰਬ ਬੰਨ੍ਹ ਕੇ ਸ਼ਹੀਦ ਹੋ ਗਏ ਸੀ, ਉਹਨਾਂ ਦੀ ਕਦੀ ਗੱਲ ਕੀਤੀ ਤੁਸੀਂ? ਗੱਲਾਂ ਕਰਦੇ ਅਸੀਂ ਖਾਲਿਸਤਾਨ ਦੀ, ਉਹਨਾਂ ਬਾਰੇ ਸੋਚੋ ਤੁਸੀਂ, ਉਹਨਾਂ ਬਾਰੇ ਤੁਹਾਡਾ ਕਦੀ ਬਿਆਨ ਨਹੀਂ ਆਇਆ। ਹੁਣ ਇੱਥੇ ਪੰਜਾਬ ਵਾਲੇ ਪ੍ਰਸ਼ਾਸਨ ਨੇ ਕਿਸਾਨਾਂ ਦਾ ਕੁੱਟ-ਕੁੱਟ ਕੇ ਨਾਸ ਕਰਦਾ, ਤੁਹਾਡਾ ਕੋਈ ਬਿਆਨ ਆਇਆ? ਦਿੱਲੀ ਤੇਰਾਂ ਮਹੀਨੇ ਕਿਸਾਨੀ ਸੰਘਰਸ਼ ਚੱਲਿਆ ਸੀਗਾ, ਉਦੋਂ ਅਸੀਂ ਨਿਹੰਗ ਸਿੰਘਾਂ ਨੇ ਜਾ ਕੇ ਉੱਥੇ ਦੀਪ ਸਿੱਧੂ ਹੋਰਾਂ ਨੇ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਲਾਤਾ ਸੀ। ਤੁਸੀਂ ਕੋਈ ਗੱਲ ਕੀਤੀ, ਬਿਆਨ ਦਿੱਤੇ? ਇਸ ਕਰਕੇ ਆਪਣੀ ਸੋਚ ਨੂੰ ਵਧੀਆ ਕਰੋ। ਅੱਜ ਪੰਜਾਬ ਜਾਤਾਂ ਪਾਤਾਂ 'ਚ ਵੰਡਿਆ ਹੋਇਆ। ਪੰਜਾਬ ਦੇ ਵਿੱਚ ਵੇਖ ਲਓ ਤੁਸੀਂ, ਹਰ ਪਿੰਡ 'ਚ ਚਾਰ ਗੁਰਦੁਆਰੇ ਆ। ਜਿੱਥੇ ਤੁਸੀਂ Canada, America, U S O 'ਚ ਬੈਠੇ ਜੇ, ਉੱਥੇ ਵੀ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਆ। ਤੁਹਾਡੇ ਕੋਲ ਜਾਤਾਂ ਪਾਤਾਂ ਖਤਮ ਨਹੀਂ ਹੁੰਦੀ ਆ। ਚਾਰ ਚਾਰ ਸ਼ਮਸ਼ਾਨ ਘਾਟ ਪਿੰਡਾਂ 'ਚ। ਤੁਸੀਂ ਗਰੀਬਾਂ ਨੂੰ ਸਾਹ ਕਦੋਂ ਲੈਣ ਦੋਗੇ? ਜੇ ਤੁਸੀਂ ਅੱਜ ਅੰਬੇਦਕਰ ਸੋਚ ਨੂੰ ਤੁਸੀਂ ਗਲਤ ਦੱਸ ਰਹੇ ਜੇ, ਕਰੋੜਾਂ ਲੋਕਾਂ ਦਾ ਦਿਲ ਤੋੜ ਰਹੇ ਜੇ, ਤੁਸੀਂ ਪੰਜਾਬ ਨੂੰ ਖਾਲਸਾ ਰਾਜ ਕਰ ਲਓਗੇ? ਕਿਵੇਂ ਕਰੋਗੇ ਜੋ ਤੁਸੀਂ ਸਾਰਿਆਂ ਨੂੰ ਤੋੜ ਰਹੇ ਜੇ? ਇਸ ਕਰਕੇ ਅਸੀਂ ਆਪਣੇ ਸਾਰੇ ਭਾਈਚਾਰੇ ਦੇ ਗਰੀਬਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੜ੍ਹੇ ਹਾਂ, ਅਸੀਂ ਡਟ ਕੇ ਖੜਾਂਗੇ। ਸੰਵਿਧਾਨ ਦਾ ਅਸੀਂ ਸਤਿਕਾਰ ਕਰਦੇ ਹਾਂ। ਸੰਵਿਧਾਨ ਕਹਿੰਦਾ ਬੰਦੀ ਸਿੰਘਾਂ ਦੀ ਗੱਲ ਕਰੋ, ਬੰਦੀ ਸਿੰਘ ਰਿਹਾ ਕਰੋ, ਅਸੀਂ ਮੰਗ ਰਹੇ ਹਾਂ, ਪਰ ਤੁਸੀਂ ਸੰਵਿਧਾਨ ਨੂੰ ਤੋੜਦੇ ਜੇ, ਕਿਉਂਕਿ ਸੰਵਿਧਾਨ 'ਚ ਕੋਈ ਮਾੜਾ ਨਹੀਂ ਲਿਖਿਆ ਹੁੰਦਾ, ਲੇਕਿਨ ਸਰਕਾਰਾਂ ਸੰਵਿਧਾਨ ਨੂੰ ਗਲਤ ਕਰਦੀ ਹੈ।
ਸੰਵਿਧਾਨ ਸਹੀ। ਇੱਕ ਹੋਰ ਗੱਲ ਸੁਣ ਲਓ, ਜਿੱਥੇ ਇਹ ਕਹਿੰਦੇ ਵੀ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਹਿੰਦੂ ਲਿਖਿਆ, ਤੁਸੀਂ ਸੰਵਿਧਾਨ ਦੀ ਸਾਰੇ ਪੱਚੀ ਧਾਰਾ ਪੜ੍ਹੋ ਧਿਆਨ ਦੇ ਨਾਲ, ਉੱਥੇ ਲਿਖਿਆ ਹੋਇਆ ਹੈ ਮੁਸਲਮਾਨ, ਹਿੰਦੂ, ਇੱਕ ਸਿੱਖ ਨੂੰ ਕਿਰਪਾਨ ਪਾ ਕੇ ਚੱਲਣ ਦਾ ਹੁਕਮ ਹੈ। ਉੱਥੇ ਫਿਰ ਹਿੰਦੂ ਨੂੰ ਕਿਉਂ ਨਹੀਂ ਲਿਖਿਆ ਗਿਆ ਵੀ ਕਿਰਪਾਨ ਪਾ ਕੇ ਚੱਲਣ ਦਾ ਹੁਕਮ ਹੈ? ਮੁਸਲਮਾਨ ਨੂੰ ਕਿਉਂ ਨਹੀਂ ਲਿਖਿਆ ਗਿਆ? ਇਕੱਲੇ ਸਿੱਖ ਨੂੰ ਕਿਰਪਾਨ ਪਾ ਕੇ ਉਹਦਾ ਅੰਗ ਸਮਝਿਆ ਜਾਏਗਾ। ਉੱਥੇ ਫਿਰ ਸਿੱਖ ਕਿੱਥੇ ਹਿੰਦੂਆਂ 'ਚ ਆ ਗਏ? ਸਿੱਖ ਇੱਕ ਅਲੱਗ ਧਰਮ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਲਾਇਆ, ਗੁਰੂ ਨਾਨਕ ਪਾਤਸ਼ਾਹ ਦੇ ਪੰਥ ਚੱਲਿਆ। ਗੁਰੂ ਨਾਨਕ ਪਾਤਸ਼ਾਹ ਤਿੰਨ ਬੇਦਨ ਕੀ ਕੁਲ ਬਖੇ ਪ੍ਰਗਟ ਨਾਨਕ ਰਾਏ। ਗੁਰੂ ਨਾਨਕ ਪਾਤਸ਼ਾਹ ਪਹਿਲਾਂ ਹਿੰਦੂਆਂ ਚੋਂ ਸੀ। ਇਸ ਕਰਕੇ ਸਾਨੂੰ ਜਿਹੜਾ ਵੀ ਕੋਈ ਸਨਾਤਨ ਹੈ, ਕਿਸੇ ਦਾ ਅਸੀਂ ਨਿਰਾਦਰ ਨਹੀਂ ਕਰਨਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨੀ, ਖਾਲਸਾ ਰਾਜ ਦੀ ਗੱਲ ਕਰਨੀ, ਸਾਨੂੰ ਆਜ਼ਾਦੀ ਕਰ ਸਕਦੇ ਆ, ਪਰ ਅਸੀਂ ਕਿਸੇ ਦਾ ਦਿਲ ਨਹੀਂ ਤੋੜ ਸਕਦੇ। ਸੰਵਿਧਾਨ ਵਧੀਆ, ਅੰਬੇਦਕਰ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਕਰਦੇ ਰਵਾਂਗੇ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਅਸੀਂ ਕਹਿੰਦੇ ਵੀ ਜੇ ਕੋਈ ਪੰਜਾਬ 'ਚ ਗਲਤ ਕੰਮ ਕਰਦਾ ਤਾਂ ਜੁੱਤੀਆਂ ਮਾਰੋ।
ਠੀਕ ਹੈ, ਠੀਕ ਹੋ ਬਈ।